ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਤੇ ਜੰਡਿਆਲਾ ਗੁਰੂ ਵਿਖੇ ਯੂਥ ਜੋ ਜ਼ਿਲ੍ਹਾ ਪ੍ਰਧਾਨ ਆਪ ਪਾਰਟੀ ਦੇ ਯੂਥ ਨੇਤਾ ਤੇ ਉਹਨਾਂ ਦੀ ਹੋਰ ਸਾਰੀ ਟੀਮ ਵੱਲੋਂ ਖੂਨਦਾਨ ਦਾ ਕੈਂਪ ਲਾਇਆ। ਉਸ ਵਿੱਚ ਸਰਦਾਰ ਹਰਭਜਨ ਸਿੰਘ ਐਮਐਲਏ ਹਲਕਾ ਜੰਡਿਆਲਾ ਗੁਰੂ, ਮੰਤਰੀ ਸਾਹਿਬ ਨੇ ਆਪ ਸ਼ਿਰਕਤ ਕੀਤੀ ਤੇ ਜਿਨ੍ਹਾਂ ਨੇ ਖੂਨਦਾਨ ਕੀਤਾ, ਖੂਨਦਾਨ ਮਹਾਦਾਨ, ਉਹਨਾਂ ਨੂੰ ਆਪ ਮਿਲੇ। ਹੋਰ ਵੀ ਹਲਕੇ ਦੇ ਵਿੱਚ ਆਇਆਂ ਦਾ ਸੱਜਣਾ ਮਿੱਤਰਾ ਦੁੱਖ ਸੁੱਖ 'ਚ ਸਾਰੇ ਥਾਂ ਆਪ ਪਹੁੰਚ ਕੇ ਆਪ ਭਾਗੀਦਾਰ ਹੁੰਦੇ ਨੇ ਤੇ ਖੂਨਦਾਨ ਇਹੋ ਜਿਹੇ ਕੈਂਪ ਉਹਨਾਂ ਕਿਹਾ ਲੱਗਣੇ ਚਾਹੀਦੇ ਨੇ ਤੇ ਭਗਤ ਸਿੰਘ ਦੇ ਵੀ ਜਨਮ ਦਿਹਾੜੇ ਨੂੰ ਉਹਨਾਂ ਨੇ ਸਲਾਮ ਕੀਤੀ। ਤੇ ਰਾਸਤੇ ਵਿੱਚ ਜਾਂਦਿਆਂ ਜੰਡਿਆਲਾ ਗੁਰੂ ਤੋਂ ਮੱਲੀਆਂ ਵਿਖੇ ਇੱਕ ਕਾਰ ਤੇ ਟਰੈਕਟਰ ਦਾ ਐਕਸੀਡੈਂਟ ਹੋਇਆ। ਇੱਕ ਆਪ ਉਸੇ ਵੇਲੇ ਖੜ ਕੇ, ਇਹ ਵੇਖੋ ਭਾਊ ਜੀ, ਇੱਕ ਆਮ ਘਰ ਦਾ ਬੱਚਾ ਹੀ ਇਦਾਂ ਕਰ ਸਕਦਾ ਹੈ, ਮੰਤਰੀ ਹੋ ਕੇ ਨਹੀਂ। ਉਹ ਮੰਤਰੀ ਆਪਣੇ ਆਪ ਨੂੰ ਨਹੀਂ ਸਮਝਦੇ, ਹਲਕੇ ਦਾ ਸੇਵਾਦਾਰ ਸਮਝਦੇ ਨੇ। ਜੋ ਉੱਥੇ ਪੁਲਿਸ ਜਵਾਨ ਨੇ, ਉਹਨਾਂ ਨੂੰ ਸ਼ਾਬਾਸ਼ ਦਿੱਤੀ ਜੋ ਉਹਨਾਂ ਮਿੰਟ 'ਚ ਸਾਰਿਆਂ ਨੂੰ ਫਸਟ ਏਡ ਦੇ ਕੇ ਮਹਾਰਾਜ ਨੇ ਕਿਰਪਾ ਕੀਤੀ, ਠੀਕ ਠਾਕ ਨੇ। ਉਹ ਕਾਰ ਵਾਲਾ ਵੀਰ ਘਬਰਾਇਆ, ਉਹਨੂੰ ਹੌਸਲਾ ਦਿੱਤਾ, ਮੁਲਾਜ਼ਮਾਂ ਨੂੰ ਕਿਹਾ ਵੀ ਇਹਨਾਂ ਨੂੰ ਜਲਦੀ ਹਸਪੀਟਲ ਪਹੁੰਚਾਓ ਤੇ ਫਿਰ ਘਰੋਂ ਘਰੀ ਪਹੁੰਚਾਓ।